ਲੁਧਿਆਣਾ ਦੇ ਵਿੱਚ ਪੰਜਾਬ ਸਟੇਟ ਲਾਟਰੀ ਬੰਪਰ ਦੀਵਾਲੀ ਬੰਪਰ ਦਾ ਡਰਾਅ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੀ ਅਗਵਾਈ ਹੇਠ ਕੱਢਿਆ ਗਿਆ, ਜਿਸ ਵਿੱਚ ਦੀਵਾਲੀ ਬੰਪਰ ਦਾ ਸਭ ਤੋਂ ਵੱਡਾ 11 ਕਰੋੜ ਬਠਿੰਡਾ ਸ਼ਹਿਰ ਦਾ ਨਿਕਲਿਆ, ਜਦਕਿ ਲੁਧਿਆਣਾ ਸ਼ਹਿਰ ਦੇ ਨਾਲ ਸੰਬੰਧਿਤ ਲਾਟਰੀ ਵਿਕਰੇਤਾ ਗਾਂਧੀ ਬ੍ਰਦਰ ਦੀ ਦੁਕਾਨ ਵਿੱਚ ਵੇਚੀ ਹੋਈ ਟਿਕਟ ਦੇ ਵਿੱਚੋਂ 1 ਕਰੋੜ ਦਾ ਡਰਾਅ ਨਿਕਲਿਆ, ਜਿਸ ਤੋਂ ਬਾਅਦ ਢੋਲ ਦੀ ਧਮਕ ਤੇ ਉਹਨਾਂ ਨੇ ਭੰਗੜੇ ਪਾ ਕੇ ਖੁਸ਼ੀ ਜ਼ਾਹਿਰ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਿਸ ਵਿਅਕਤੀ ਦੀ ਲਾਟਰੀ ਨਿਕਲੀ, ਉਸਨੇ ਕਿਹਾ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ, ਮੈਂ ਤਾਂ ਲੁਧਿਆਣੇ ਵਿੱਚ ਆਪਣੇ ਰਿਸ਼ਤੇਦਾਰ ਦੇ ਘਰ ਆਇਆ ਸੀ ਤੇ ਡਰਾਅ ਦਾ ਅਖੀਰਲਾ ਦਿਨ ਸੀ। ਮੈਂ ਸ਼ਾਮ ਕਰੀਬ 5 ਵਜੇ ਦੇ ਆਸ-ਪਾਸ ਟਿਕਟਾਂ ਖਰੀਦੀਆਂ ਸਨ, ਪਰ ਕਹਿੰਦੇ ਨੇ ਜਿਸ ਨੂੰ ਪਰਮਾਤਮਾ ਵੱਲੋਂ ਮਾਲੋ ਮਾਲ ਬਣਾਉਣਾ ਚਾਹੁੰਦਾ ਹੋਵੇ, ਉਸ ਨੂੰ ਕੋਈ ਵੀ ਰੋਕ ਨਹੀਂ ਸਕਦਾ।
गुड इवनिंग। आज हमारा ਪੰਜਾਬ state dear Diwali bumper 2025 lottery का आज हमने ड्रॉ निकाला है। तो हमारे जो टोटल प्राइजेस थे वो है 36 करोड़ 14,70,000 रुपए के। एंड जो फर्स्ट प्राइज है वो 11 करोड़ रुपए का था। एंड जो फर्स्ट प्राइज का टिकट नंबर है वो है A438586। And हमारा टोटल जो सेल्स है वो है 1884939।
ये कहाँ पर निकला है ये?
जो हमारा फर्स्ट प्राइज है, that is issued in Bathinda, but किसको इशू है वो अभी हम देखते हैं।
मैम, अगला बम्पर कौन सा है इसका?
अगला बम्पर हमारा ਪੰਜਾਬ ਸਟੇਟ ਡੀਅਰ ਲੋਹੜੀ ਮਕਰ ਸੰਕ੍ਰਾਂਤੀ ਬੰਪਰ 2026 है। ये 17 जनवरी को होगा एंड इसका फर्स्ट प्राइज 10 करोड़ and it is guaranteed to public है फर्स्ट प्राइज।
तो मैम, ये
आज भी जो हमारा फर्स्ट प्राइज था, that was guaranteed to public, that was not one of the unsold ticket, तो वो चेक करके ही हमने
ਦੀਵਾਲੀ ਬੰਪਰ ਇੱਕ ਰਿਪੀਟ ਕਰਦੇ, ਕਿਸ ਤਰ੍ਹਾਂ ਨਿਕਲਾ ਫਰਸਟ ਪ੍ਰਾਈਜ਼?
हाँ, first prize is A438586।
Last ball ਤੇ ਜਿਹੜਾ ਛੱਕਾ ਮਾਰਿਆ ਜੀ ਤੇ ਮੈਚ ਜਿਤਾਤਾ ਜਿਹਨੂੰ ਕਹਿੰਦੇ ਆ। ਅਖੀਰਲੀ ਬਾਲ ਤੇ ਪਾਰੀ ਖੇਡ ਕੇ 4:30 ਵਜੇ ਵਿਨਿੰਗ ਹੋਈ, 5:30 ਵਜੇ ਵਿਨਰ ਆਏ। ਅਖੀਰਲੀ ਪੰਜ ਟਿਕਟਾਂ ਪਈਆਂ ਸੀ, ਪੰਜੇ ਪਾ ਲਈਆਂ ਬੱਚੇ ਨੇ। ਕਹਿੰਦਾ ਮੈਂ ਪੰਜੇ ਲੈਣੀ ਆ। ਉਹਦੇ ਲਈ ਕਰੋੜ ਦਾ ਇਨਾਮ ਆ ਗਿਆ। 55 ਨੰਬਰ ਗਾਂਧੀ ਬਾਈ ਦੀ ਦੁਕਾਨ ਤੋਂ, ਜਿਹੜੀ ਕਿ ਸਭ ਤੋਂ ਜ਼ਿਆਦਾ ਕਰੋੜਪਤੀ ਬਣਾ ਚੁੱਕੀ ਆ, ਇੱਥੇ ਰਿਕਾਰਡ ਕਾਇਮ ਕਰੀ ਜਾਂਦੀ।
ਜਿਹੜਾ ਲਾਸਟ ਬਾਲ ਤੇ ਛੱਕਾ ਮਾਰਦਾ, ਤੇ ਉਹੀ ਤੇ ਜਿਹੜਾ ਹੈਗਾ ਵਿਨਰ ਕਿਹੜਾ?
ਜਿਵੇਂ ਧੋਨੀ ਨਹੀਂ ਮਾਰਦਾ ਅਖੀਰਲੀ ਬਾਲ ਤੇ ਛੱਕਾ, ਮੈਚ ਜਿਤਾ ਦਿੰਦਾ, ਬੱਲੇ ਬੱਲੇ ਹੋ ਜਾਂਦੀ, ਐਵੇਂ ਗਾਂਧੀ ਦੀ ਬੱਲੇ ਬੱਲੇ ਹੋਈ ਆ।
ਜਦੋਂ ਧੋਨੀ ਨੇ ਛੱਕੇ ਮਾਰੇ ਸੀ, ਅੱਜ ਲੱਗ ਰਿਹਾ ਕਿ ਲਗਾਤਾਰ ਛੱਕੇ ਮਾਰਨ ਦੇ ਉੱਤੇ ਗਾਂਧੀ ਬ੍ਰਦਰ ਤੁਲਿਆ ਹੋਇਆ ਜੀ।
ਹੁਣ ਤਾਂ ਜੀ ਅਸੀਂ IPL ਖੇਡਦੇ ਹਾਂ, ਹਰ ਬਾਲ ਤੇ ਛੱਕਾ ਹੀ ਮਾਰੀਦਾ। ਅਗਲਾ ਕੱਲ ਵੀ ਛੱਕਾ ਵੱਜਣਾ 2.5 ਕਰੋੜ ਦਾ ਤੇ 200 ਰੁਪਏ ਦਾ ਡਰਾਅ ਹੈ ਜੀ ਕੱਲ 1 ਤਰੀਕ ਨੂੰ। ਉਹ ਮੰਥਲੀ ਲੋਟਰੀ ਹੈ 200 ਵਾਲੀ, ਉਹਦੇ 'ਚ ਵੀ 1.5 ਕਰੋੜ ਦਾ ਇਨਾਮ ਹੈ, 10 ਲੱਖ ਦਾ ਇਨਾਮ ਹੈ, 5 ਲੱਖ ਦਾ। ਬਾਕੀ ਛੋਟੇ ਇਨਾਮ ਨੇ। ਦੁਕਾਨਾਂ ਤੋਂ ਟਿਕਟਾਂ ਖਰੀਦੋ ਤੇ ਦੁਕਾਨਾਂ ਤੋਂ ਹੀ ਚੈੱਕ ਕਰੋ, ਜਿਵੇਂ ਹਰ ਵੀਡੀਓ 'ਚ ਕਹੀਦਾ, ਫਰਾਡ ਤੋਂ ਬਚਣਾ।
ਜੀ, ਲਗਾਤਾਰ ਤੁਸੀਂ ਹਮੇਸ਼ਾ ਹੀ ਕਹਿੰਦੇ ਹੋ ਕਿ ਅਸੀਂ ਹਮੇਸ਼ਾ ਕੋਈ ਨਾ ਕੋਈ ਇਨਾਮ ਦੇਵਾਂਗੇ ਲੋਕਾਂ ਨੂੰ, ਉਸੇ ਤਰ੍ਹਾਂ ਦਾ ਤੁਸੀਂ ਸਾਬਤ ਵੀ ਕਰ ਦਿਖਾਇਆ ਇਸ ਦੀਵਾਲੀ ਦੇ ਉੱਤੇ।
ਬਿਲਕੁਲ, ਇਹ ਤਾਂ ਜੀ ਆਪਾਂ ਇੱਕ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਕਹੀਦਾ, ਮਾਨ ਨਹੀਂ ਕਰੀਦਾ ਆਪਣੇ ਆਪ ਤੇ, ਨਾ ਹੰਕਾਰ ਆ ਚੀਜ਼ ਦਾ। ਸਾਨੂੰ ਪਤਾ ਜੀ ਇੰਨੀ ਮਿਹਨਤ ਕਰ ਰਹੇ ਹਾਂ, ਉਹਦੀ ਬਰਕਤ ਤਾਂ ਪੈਣੀ ਪੈਣੀ ਹੈ। ਇੰਨੇ ਬੰਦੇ ਜੁੜੇ ਆ ਜੀ, ਸਾਰਿਆਂ ਦੇ ਘਰ ਵਧੀਆ ਚੱਲ ਰਹੇ ਆ। ਗਾਂਧੀ ਬ੍ਰਦਰਜ਼ ਅੱਜ ਬਹੁਤ ਮਤਲਬ ਵਿਨਰ ਜਿਤਾ ਕੇ, ਬ੍ਰਾਂਚਾਂ ਖੋਲ ਕੇ, ਬੜੀ ਮਿਹਨਤ ਹੈ ਜੀ। ਇੱਕ ਦੁਕਾਨ ਨਹੀਂ ਸਾਂਭੀ ਜਾਂਦੀ ਸਾਡੇ ਕੋਲ, ਪੰਜ ਦੁਕਾਨਾਂ ਨੇ। ਬਹੁਤ ਔਖਾ ਕੰਮ ਕਰਨਾ, ਸਾਨੂੰ ਪਤਾ ਹੀ ਕਿਵੇਂ ਮੈਨੇਜ ਕਰਨਾ।
ਚਾਹੇ ਹਰ ਦੀਵਾਲੀ ਹੋਵੇ, ਚਾਹੇ ਕੋਈ ਤਿਉਹਾਰ ਹੋਵੇ, ਦੀਵਾਲੀ, ਰੱਖੜੀ,
ਸਾਡੀ ਇੱਥੇ ਹੀ ਹੈ ਜੀ ਸਾਰੀ। ਦੀਵਾਲੀ ਵੀ ਰਾਤ ਇੱਥੇ ਹੀ ਕੱਟੀ ਹੈ। ਲੋਕੀ ਪਟਾਕੇ ਵਜਾ ਰਹੇ ਸੀ, ਮੈਂ ਕਿਹਾ ਹੁਣ ਪਟਾਕੇ ਵੱਜਣ ਲੱਗ ਗਏ ਯਾਰ, ਚੱਲੀਏ। ਮੈਂ ਸਟਾਫ ਨੂੰ ਕਿਹਾ, ਮੈਂ ਕਿਹਾ ਯਾਰ ਚੱਲਦੇ ਆ ਹੁਣ, ਤੁਸੀਂ ਵੀ ਦੀਵਾਲੀ ਮਨਾਉਣੀ ਹੈ, ਕੋਈ ਨਾ ਇੱਕ ਦਿਨ ਘੱਟ ਸੇਲ ਕਰ ਲਾਂਗੇ, ਕੋਈ ਦਿੱਕਤ ਨਹੀਂ, ਕਿਉਂਕਿ ਫੈਸਟੀਵਲ ਸਾਲ ਬਾਅਦ ਆਉਂਦਾ ਜੀ ਤੇ ਹਰ ਇੱਕ ਨੂੰ ਮਜ਼ਾ ਆਉਂਦਾ ਕਿ ਫੈਮਿਲੀ ਨਾਲ ਮਨਾਵਾਂ। ਇਦਾਂ ਹੀ ਸਾਡੀ ਸਾਰੀਆਂ ਦੀਵਾਲੀ, ਲੋਹੜੀ, ਰੱਖੜੀ ਸਭ ਇੱਥੇ ਹੀ ਆ 55 ਨੰਬਰ ਦੁਕਾਨ ਤੇ।
ਆਹ ਲੱਡੂ ਜਿਹੜੇ ਅੱਜ ਵੰਡੇ ਜਾ ਰਹੇ ਜੀ।
ਬਿਲਕੁਲ ਜੀ, ਲੱਡੂ ਵੰਡੇ ਜਾ ਰਹੇ ਆ। ਵਿਨਰ ਵੀ ਆਏ ਸੀ ਉਹਨੇ ਥੋੜੀ ਦੇਰ ਪਹਿਲਾਂ, ਹੁਣ ਉਹ ਚਲੇ ਗਏ, ਰਸ਼ ਜ਼ਿਆਦਾ ਹੋ ਗਿਆ ਸੀ ਤੇ ਹੁਣ ਕੱਲ ਆਣਗੇ। ਜਦੋਂ ਕੱਲ ਆਣਗੇ, ਉਦੋਂ ਉਹਨਾਂ ਦਾ ਸਾਰਾ ਕਲੇਮ ਫਾਰਮ ਦਾ ਕੰਮ ਕਰਵਾ ਕੇ ਅੱਗੇ ਪ੍ਰੋਸੈਸ ਕਰਾਵਾਂਗੇ, ਚੰਡੀਗੜ੍ਹ ਤੱਕ ਜਾਵਾਂਗੇ। ਇੰਨੀ ਵਧੀਆ ਸਰਵਿਸ ਦਿੰਦੇ ਆ। ਮੈਂ ਕੋਈ ਅਪੀਲ ਕਰਾਂਗਾ ਲਾਸਟ ਦੇ ਵਿੱਚ ਕਿ ਜੇ ਤੁਸੀਂ WhatsApp ਤੋਂ ਕੋਈ ਟਿਕਟ ਖਰੀਦੀ ਹੈ ਆਹ ਵਾਲੀ ਦੀਵਾਲੀ ਦੀ ਜਾਂ ਕੋਈ ਅੱਗੇ ਖਰੀਦ ਰਹੇ ਹੋ, ਤਾਂ ਫਰਾਡ ਤੋਂ ਬਚਣਾ ਹੈ। WhatsApp ਤੇ ਸਭ ਫਰਾਡ ਹੈ ਤੇ ਰਿਜ਼ਲਟ ਤੇ ਨਕਲੀ ਬਣਾ ਕੇ ਭੇਜਦੇ ਆ ਤੁਹਾਨੂੰ, ਕਹਿੰਦੇ ਨਾਮ ਨਿਕਲ ਗਿਆ, ਫੋਟੋਆਂ ਸਾਡੀ ਲਾ ਦਿੰਦੇ, ਵੀਡੀਓ ਸਾਡੀ ਚਲਾ ਕੇ ਉੱਤੇ ਆਪਣਾ ਨੰਬਰ ਲਾ ਦਿੰਦੇ ਆ ਡਾਊਨਲੋਡ ਕਰਕੇ। ਉਹ ਚੀਜ਼ ਤੋਂ ਵੀ ਬਚਣਾ।
ਮੈਂ ਬੇਸਿਕਲੀ ਭਾਜੀ ਹੁਸ਼ਿਆਰਪੁਰ ਤੋਂ ਹਾਂ ਜੀ ਤੇ ਮੇਰੇ ਇਨ-ਲਾਜ਼ ਇੱਥੇ, ਮੈਂ ਉਹਨਾਂ ਨੂੰ ਕਿਤੇ ਦੇਖਣ ਆਇਆ ਸੀਗਾ ਤੇ ਅਸੀਂ ਮਾਰਕੀਟ ਨਿਕਲੇ ਬਾਅਦ ਚੋਂ ਘਰੋਂ, ਤਾਂ ਮੇਰੀ ਸਿਸਟਰ ਇਨ ਲਾਅ ਨਾਲ ਸੀਗੇ ਮੇਰੇ। ਉਹ ਮੈਨੂੰ ਕਹਿੰਦੇ, "ਜੀਜੂ, ਤੁਸੀਂ ਆਪਣਾ ਦੀਵਾਲੀ ਬੰਪਰ ਬਾਰੇ ਸੁਣਿਆ?" ਮੈਂ ਕਿਹਾ, "ਸੁਣਿਆ ਤਾਂ ਹੈਗਾ ਯਾਰ, ਪਰ ਅਸੀਂ ਟਰਾਈ ਨਹੀਂ ਕਦੀ ਕੀਤਾ।" ਮੈਨੂੰ ਕਹਿੰਦੇ, "ਇੱਕ ਵਾਰੀ ਤੁਸੀਂ ਟਰਾਈ ਕਰਕੇ ਦੇਖੋ ਜੀਜੂ, ਇਹਨਾਂ ਦਾ ਬਹੁਤ ਨਾਮ ਹੈ ਇੱਥੇ।" ਤੇ ਮੈਂ ਬੇਟੇ ਨੂੰ ਪੁੱਛਿਆ ਮੈਂ ਕਿੱਦਾਂ? ਕਹਿੰਦਾ, "ਪਾਪਾ, ਚਲੋ ਚਲੀਏ।" ਮੈਨੂੰ ਕਹਿੰਦਾ, "ਪਾਪਾ, ਟਿਕਟ ਲੈਣੀ ਆ ਆਪਾਂ, ਤੂੰ ਚੱਲ ਪਓ।" ਅਸੀਂ ਗਏ ਜੀ, ਇੱਥੇ ਪਹੁੰਚੇ ਤੇ ਉਹ ਸਰਦਾਰ ਜੀ ਬੈਠੇ ਹੋਏ ਸੀਗੇ। ਲਾਸਟ ਪੰਜ ਟਿਕਟ ਸੀਗੀਆਂ ਉਹਨਾਂ ਕੋਲ ਤੇ ਪੰਜੋਂ ਫੜੀਆਂ ਮੈਂ ਇੱਦਾਂ ਉਹਨਾਂ ਕੋਲ ਤੇ ਮੈਂ ਕਿਹਾ, "ਸਰ, ਹੋਰ ਹੈ ਨਹੀਂ ਜੀ?" ਕਹਿੰਦੇ, "ਹੈ ਨਹੀਂ ਜੀ।" ਤੇ ਕਹਿੰਦੇ, "ਚਲੋ ਇਦਾਂ ਕਰੋ।" ਮੈਂ ਪੁੱਛਿਆ, ਮੈਂ ਕਿਹਾ, "ਕਿੱਦਾਂ, ਸਾਰੀਆਂ ਲੈਣੀਆਂ ਤੁਸੀਂ?" ਕਹਿੰਦੇ, "ਹਾਂਜੀ, ਸਾਰੀਆਂ ਲੈਣੀਆਂ।" ਤੇ ਇੱਕ ਮਿੰਟ ਜੀ, ਮੈਂ ਕਹਿੰਦੇ, "ਸਾਰੀਆਂ ਲੈਣੀਆਂ ਤੁਸੀਂ ਟਿਕਟਸ?" ਮੈਂ ਕਿਹਾ, "ਹਾਂਜੀ, ਸਾਰੀਆਂ ਦੇ ਦਿਓ।" ਮੇਰੇ ਤੋਂ ਪਿੱਛੇ 4 5 6 ਬੰਦੇ ਖੜੇ ਸੀਗੇ ਕਿ ਦੇ ਦਿਓ ਜੀ। ਉਹਨਾਂ ਨੂੰ ਕਹਿੰਦੇ, "ਫਿਨਿਸ਼ ਹੋ ਗਈਆਂ ਜੀ, ਇਹ ਇਹਨਾਂ ਨੇ ਲੈ ਲਈਆਂ।" ਮੈਂ ਕਿਹਾ, "ਚਲੋ ਦੇ ਦਿਓ ਜੀ ਸਾਰੀਆਂ ਸਾਨੂੰ ਜੀ।"
ਕਿੰਨੇ ਕਿੰਨੇ ਦਾ ਜਿਹੜਾ ਡਰਾਅ ਲੱਗਿਆ, ਕਿੰਨੇ ਦਾ ਲੱਗਿਆ?
ਹਾਂਜੀ?
ਜਿਹੜੀ ਲੋਟਰੀ ਤੁਹਾਡੀ ਨਿਕਲੀ, ਕਿੰਨੇ ਪੈਸੇ ਦੀ ਨਿਕਲੀ?
1 ਕਰੋੜ ਦੀ ਜੀ, ਹਾਂਜੀ।
ਜੀ, ਅਗਰ ਗੱਲ ਕਰੀਏ ਤੁਸੀਂ, ਤੁਹਾਡੀ ਕਿਸਮਤ ਲੱਗ ਰਿਹਾ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਈ ਔਰ
ਆਬਵੀਅਸ ਹੈ ਜੀ, ਕੋਈ ਇਦਾਂ ਦੀ ਅੱਜ ਸਵੇਰ ਤੱਕ ਜੇ ਅਸੀਂ 12 1 ਵਜੇ ਤੱਕ ਵੀ ਗੱਲ ਕਰੀਏ ਤਾਂ ਕੋਈ ਪਲਾਨ ਨਹੀਂ ਸੀਗਾ। ਮੇਰਾ ਬੇਟਾ ਸਕੂਲ ਗਿਆ ਹੋਇਆ ਸੀਗਾ ਤੇ ਕੋਈ ਪ੍ਰੋਬਲਮ ਇਦਾਂ ਦੀ ਆ ਗਈ ਘਰ ਪਿੱਛੇ ਕਿ ਉਹਨਾਂ ਨੂੰ ਦੇਖਣ ਆਉਣਾ ਪਿਆ ਮੈਨੂੰ ਇੱਕਦਮ। ਹੈਲਥ ਉਹਨਾਂ ਨੂੰ ਸਹੀ ਨਹੀਂ ਸੀਗੀ ਇੱਕਦਮ। ਮੈਨੂੰ ਕਹਿੰਦੇ, ਮੈਨੂੰ ਵਾਈਫ ਕਹਿੰਦੇ, ਚਲੋ ਚਲੀਏ ਜੀ ਹੁਣੇ ਹੀ। ਮੈਂ ਕਿਹਾ ਚੱਲ ਪੋ, ਕੋਈ ਗੱਲ ਨਹੀਂ ਜੀ। ਤੇ ਜਦੋਂ ਅਸੀਂ ਗਏ ਆ ਉੱਥੇ ਤੇ ਮਤਲਬ ਮੈਨੂੰ ਬੈਠੇ ਬੈਠੇ ਇੱਦਾਂ ਹੀ ਘਰੋਂ ਨਿਕਲੇ, ਕੋਈ ਕਲੋਥ ਕੱਪੜੇ ਵਗੈਰਾ ਲੈਣੇ ਸੀਗੇ, ਉਧਰ ਨੂੰ ਗਏ। ਅਸੀਂ ਇੱਥੇ ਪਿਛਲੀ ਰੋਡ ਤੇ ਹੀ ਸੀਗੇ ਤੇ ਮੈਨੂੰ ਕਹਿੰਦੇ ਇੱਧਰ ਨੂੰ ਚਲੋ ਜੀ ਪਹਿਲਾਂ। ਮੈਂ ਕਿਹਾ ਚਲੋ ਚੱਲ ਪਓ ਜੀ। ਬਾਕੀ ਹੁੰਦਾ ਨਾ ਕਿਸਮਤ ਹੈ ਜੀ, ਜਿੱਧਰ ਨੂੰ ਲੈ ਕੇ ਜਾਣੀ ਉਹਨੇ ਜੀ। ਤੇ ਆ ਜਿੱਦੇ ਦੀ ਕਿ ਪਾਪਾ ਦੱਸੋ ਆਪਣਾ ਨਾਮ।
ਕੀ ਕਹਿਣਾ ਚਾਹੇਗਾ ਅੱਜ ਇਹ ਵੱਡਾ ਇਨਾਮ ਨਿਕਲਿਆ?
ਕਿੰਨਾ ਖੁਸ਼ ਅੱਜ?
ਬਹੁਤ ਜ਼ਿਆਦਾ।
ਕੀ ਨਿਕਲਿਆ?
1 ਕਰੋੜ।
ਹੁਣ ਲੈਣਾ ਕੀ ਆ?
ਕਿ ਸਭ ਕੁਝ ਹੈਗਾ ਪਾਪਾ?
ਸਭ ਕੁਝ।
ਲੈਣਾ ਕੀ ਹੈ? ਤੇਰੀ ਕੀ ਖੁਆਇਸ਼ ਹੈ?
ਜੋ ਪਾਪਾ ਦੇ ਦੂਗੀ।
ਕੀ ਲੈ ਕੇ ਦਊਂਗੇ ਜੀ ਹੁਣ ਮੁੰਡੇ ਨੂੰ?
ਜੋ ਮਰਜ਼ੀ ਲਵੇ ਜੀ, ਕੋਈ ਨਾ ਇਹਨੂੰ, ਸਭ ਕੁਝ ਇਹਨਾਂ ਦਾ ਹੀ ਹੈ। ਔਰ ਕੀ ਪਤਾ ਇਹੀ ਇੱਥੇ ਲੈ ਕੇ ਆਇਆ, ਕਿਉਂ ਲੈ ਕੇ ਆਇਆ, ਉਹ ਸੋਚ ਤੋਂ ਬਾਹਰ ਹੈ ਜੀ ਚੀਜ਼। ਹਾਂਜੀ, ਇਹ ਮੇਰੇ ਬ੍ਰਦਰ ਇਨ ਲਾਅ ਹੈ ਜੀ।
ਕਿਹੜੀ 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 ਸ਼ਾਪ ਤੋਂ ਤੁਸੀਂ ਪਾਈ ਸੀ ਲਾਟਰੀ?
ਇਹਨਾਂ ਦੀ ਜੀ, ਗਾਂਧੀ ਵਾਲਿਆਂ ਦੀ ਜੀ। ਹਾਂਜੀ।